ਹਾਂਜੀ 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 ਬਾਈ, ਸਤਿ ਸ੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਦਾ ਸੁਖਵਿੰਦਰ ਵਲੌਗਰ, ਤੁਸੀਂ ਦੇਖ ਰਹੇ ਹੋ ਵਲੌਗ। ਤੇ ਬਾਈ ਅੱਜ ਦਾ ਵਲੌਗ ਮਨ ਕੋਈ ਖਾਸ ਨਹੀਂ ਹੈਗਾ ਬਈ ਅੱਜ ਯਾਰ, ਮਾਫ ਕਰ ਦਿਓ, ਮੈਂ ਦੁਪਹਿਰੇ ਵਲੌਗ ਬਣਾਉਣਾ ਯਾਰ, ਤੇ ਦੁਪਹਿਰੇ ਵਲੌਗ ਨਹੀਂ ਤਾਂ ਬਣਾ ਸਕਿਆ ਕਿਉਂਕਿ ਯਾਰ ਮੈਂ ਗਿਆ ਸੀ ਮੰਨ, ਤੇ ਅੱਜ ਸ਼ਾਮ ਜੀ ਨੂੰ ਮਨ ਮੈਂ ਬਣਾਇਆ। ਦੇਖ ਸਕਦੇ ਕਿੰਨਾ ਘੈਂਟ ਬਾਹਰ ਲੱਗਦਾ ਆਪਾਂ ਨੂੰ ਤਾਂ ਸੰਤਰੀ ਸੰਤਰੀ ਜਿਹਾ ਲੱਗਦਾ ਤੇ ਫੋਨ 'ਚ ਪਿੰਕ ਲੱਗਦਾ ਮਨ ਫਿੱਕਾ ਜਿਹਾ। ਤੇ ਬਾਕੀ ਬਾਈ ਹਨਾ ਕਬੂਤਰ ਵਾਲੀ ਵੀਡੀਓ ਵੀ ਪਾਈ ਜਾਣਾ ਹੈ ਵਧੀਆ ਨਾ ਦੇਖ ਲਿਆ। ਤੇ ਬਾਈ ਇੱਕ ਬੰਦੇ ਦਾ ਕਮੈਂਟ ਆਇਆ, ਮੰਨ ਰਾਮ ਦਾ ਕਮੈਂਟ ਆਇਆ ਕਿ ਬਾਈ ਤੁਸੀਂ ਕਿਹੜੀ ਗੇਮ ਖੇਡਦੇ ਹੋ? ਤੇ ਬਈ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਕਿਹੜੀ ਗੇਮ ਖੇਡਦਾ। ਮੈਂ ਗੇਮ ਖੇਡਦਾ ਬਈ ਫ੍ਰੀ ਫਾਇਰ। ਜਿਹਨੇ ਵਨ ਵੀ ਵਨ ਲਾਉਣੀ ਆ ਆਪਣੇ ਨਾਲ ਕਸਟਮ ਲਾ ਸਕਦਾ। ਤੇ ਜਿਹੜਾ ਵੀ ਮੈਂ ਜਿਹਤੇ ਫੋਨ ਤੇ ਵਲੌਗ ਬਣਾਉਣਾ, ਇਹ ਬਈ ਵਲੌਗ ਲਈ ਆ। ਤੇ ਮੈਂ ਨਿਊ ਲੈਣਾ ਹੁਣ, ਮੈਂ ਮਨ ਹਫਤਾ ਕੁ ਹਫਤਾ ਮਹੀਨਾ ਕੁ ਤੋਂ ਬਾਅਦ ਲਊਂਗਾ ਕਿਉਂਕਿ ਜੂਨ ਦੀ ਛੁੱਟੀਆਂ 'ਚ। ਬਾਕੀ ਵਲੌਗ ਆਉਣਗੇ ਦੱਬ ਕੇ ਬਾਈ। ਤੇ ਬਾਕੀ ਹਨਾ ਮੰਮੀ ਹੁਣਾਂ ਨੇ ਸਜਾਵਟ ਮਨ ਉਹ ਕੀਤਾ ਆ, ਮੈਂ ਤੁਹਾਨੂੰ ਦੱਸ ਦਵਾਂ। ਦੇਖੋ ਬਾਈ, ਦੇਖੋ ਬਾਈ, ਮਨ ਨਾ ਪਹਿਲਾਂ ਸੋਫਾ ਉਰੇ ਹੈਗਾ ਨਹੀਂ ਸੀ, ਉਹ ਚੱਕਿਆ। ਤੇ ਬਾਕੀ ਬੈੱਡ ਬੁੱਡ ਤਾਂ ਉੱਕਣੇ ਆ, ਤੁਹਾਨੂੰ ਮਾੜਾ ਜਿਹਾ ਮੈਂ ਦਿਖਾਉਣਾ। ਦੇਖੋ ਬਾਈ, ਆ ਦੇਖੋ, ਉਹ ਰੱਖਤਾ। ਤੇ ਬਾਕੀ ਆਪਾਂ ਨੇ ਜਿਹੜਾ ਵੀ ਆਪਣਾ ਨਿਊ ਕੂਲਰ ਆ ਉਹ ਆਪਾਂ ਨੇ ਇੱਧਰ ਲਾਤਾ, ਨੇ ਅੱਗੇ ਉਰੇ ਖੜਾ ਹੁੰਦਾ ਸੀ ਤੇ ਉਰੇ ਲਾਤਾ। ਤੇ ਬਾਕੀ ਇਹ ਵੀ ਬਹੁਤ ਵਧੀਆ ਕੀਤਾ ਮੰਮੀ ਉਹਨਾਂ ਨੇ। ਤੇ ਗਰਮੀ ਬਹੁਤ ਬਾਈ, ਜਿਹੜੀ ਆਪਣੀ ਆਹ ਟਾਕੀ ਆ ਇੱਧਰ ਵੀ ਆ ਦੇਖੋ, ਟਾਕੀ ਦਾ ਜਗ੍ਹਾ ਕੱਢ ਲਈ ਆ। ਤੇ ਉਹ ਦੇਖੋ ਵੀ ਬਾਹਰ ਬੈਠੇ ਆ ਮੰਮੀ ਹੁਣੀ ਗੱਲਾਂ ਕਰਦੇ ਆ। ਆਹ ਦੇਖੋ ਬਈ ਰੱਖ ਲਿਆ ਸੋਫਾ। ਤੇ ਬਈ ਵਾਹਵਾ ਗਰਮੀ ਪੈਂਦੀ ਆ ਤੇ ਮੈਂ ਮਰ ਗਈ ਆ। ਤੇ ਬਾਕੀ ਚਲੋ ਇਹ ਸੀ ਆਪਣਾ ਮਨ ਵਲੌਗ ਤੱਕ ਸੀ ਗੱਲ ਕਰਨੀ ਸੀ ਬਸ ਥੋੜ੍ਹੀ ਜਿਹੀ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ।